ਜੀ।
ਆਪਾਂ ਨੂੰ ਸਾਰਿਆਂ ਦੀ ਆਇਡੈਂਟੀਟੀ ਰਿਵੀਲ ਕਰਨ ਦੀ ਲੋੜ ਨਹੀਂ। ਜਿਹੜੇ ਸੱਤ ਹੈਗੇ ਆ, ਕੁਛ ਕੁ ਹਾਂ ਕੈਪਸ ਕੈਫੇ ਵਰਗਾ ਹੋ ਗਿਆ ਜਾਂ ਉਸਤਾਦ ਜੀ ਹੋ ਗਿਆ ਜਾਂ ਸਤੀਸ਼ ਜੀ ਹੋਰੀ ਹੋ ਗਏ, ਇਹਨਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਓਪਨਲੀ ਇਹਨਾਂ ਦੇ ਨਾਮ ਸਾਹਮਣੇ ਹੈਗੇ ਆ।
ਜਿਹਦੇ ਤਿੰਨ ਵਾਰ ਗੋਲੀ ਚੱਲੀ ਯਾ ਯਾ ਹੂੰ
ਆਪਣੀ ਆਬਾਦੀ ਦੇ ਵਿੱਚ ਅਸਲ ਦੇ ਵਿੱਚ ਆਪਣਾ ਜਿਹੜਾ ਸ਼ੇਅਰ ਹੈਗਾ ਜਾਂ ਆਪਣਾ ਜਿਹੜਾ ਰੇਸ਼ੋ ਹੈਗਾ, ਉਹ ਘੱਟ ਕਿਤੇ ਵੀ ਹੋਰ ਨਹੀਂਗਾ।
ਹੂੰ
ਹਾਂ, ਸਰੀ ਤੇ ਐਬਟਸਫੋਰਡ 'ਚ ਜ਼ਿਆਦਾ ਜ਼ਰੂਰ ਹੈ। ਅਕਤੂਬਰ ਦੇ ਵਿੱਚ ਅਠਾਈ ਫਾਈਲਸ ਹੈਗੀਆਂ ਐਕਸਟੋਰਸ਼ਨ ਰਿਲੇਟਡ,
ਜਿਹੜੀਆਂ ਓਪਨ ਹੋਈਆਂ ਅਕਤੂਬਰ ਦੇ ਇਕੱਤੀ ਦਿਨਾਂ 'ਚ ਅਠਾਈ ਫਾਈਲਾਂ।
ਅਠਾਈ ਫਾਈਲਸ ਹੈ, ਆਲਮੋਸਟ ਵਨ ਫਾਈਲ ਡੇਲੀ ਜੇ ਆਪਾਂ ਔਸਤ ਕੱਢੀਏ।
ਹਾਂ ਯਾ
ਜੇ ਚਾਰ ਫਾਈਲਸ ਇੱਥੇ ਹੁੰਦੀਆਂ, ਆਪਾਂ ਇੱਥੇ ਬੈਠੇ ਗੱਲ ਵੀ ਨਹੀਂ ਸੀ ਕਰ ਰਹੇ ਹੋਣਾਗਾ, ਕਮਿਊਨਿਟੀ 'ਚ ਕਿਸੇ ਨੇ ਗੱਲ ਨਹੀਂ ਸੀ ਕਰਨੀਗੀ।
ਜੀ ਜੀ
ਤਿੰਨ ਲੋਕਾਂ ਤੇ ਜੇ ਚਾਰਜੇਸ ਅਪਰੂਵਡ ਹੈਗੇ ਆ ਤੇ ਉਣੰਜਾ ਫਾਈਲਸ ਜਿੱਥੇ ਸ਼ੂਟਿੰਗ ਵਾਪਰੀ, ਇੱਕ ਸੌ ਤੇਈ ਫਾਈਲਸ ਦੇ ਵਿੱਚੋਂ ਉਹ ਜਿਹੜੀ ਗਿਣਤੀ ਹੈ ਤਿੰਨ ਦੀ, ਉਹ ਤਕਰੀਬਨ ਜ਼ੀਰੋ ਲੱਗਦੀ ਹੈ, ਉਹ ਤਕਰੀਬਨ ਨਾ ਮਾਤਰ ਲੱਗਦੀ ਹੈ। ਆਪਾਂ ਜਦੋਂ B C B C B C ਦੀ ਗੱਲ ਕਰਦੇ ਹਾਂ, ਇਹ B C ਦੀ ਪ੍ਰੋਬਲਮ ਘੱਟ ਤੇ ਸਰੀ ਐਬਟਸਫੋਰਡ ਦੀ ਪ੍ਰੋਬਲਮ ਜ਼ਿਆਦਾ ਜਾਪਦੀ ਹੈ।
ਸਰੀ ਐਬਟਸਫੋਰਡ ਦੀ ਪ੍ਰੋਬਲਮਸ ਆ, ਬਿਲਕੁਲ ਬਿਲਕੁਲ।
ਯਾ
ਅੱਛਾ, ਇਹ ਦੱਸਿਓ ਪਹਿਲਾਂ ਕਿਹੜੀਆਂ ਕਿਹੜੀਆਂ ਤੇ ਕਿੰਨੀਆਂ ਜੁਰਿਸਡਿਕਸ਼ਨਸ ਤੱਕ ਪਹੁੰਚ ਕੀਤੀ ਇਹ ਡੇਟਾ ਇਕੱਤਰ ਕਰਨ ਦੇ ਵਾਸਤੇ?
ਸਾਰੇ ਇਸ ਪ੍ਰੋਸੈਸ ਦੀ ਸ਼ੁਰੂਆਤ ਉਦੋਂ ਹੋਈ ਜਦੋਂ ਆਪਣੇ ਡਾਇਰੈਕਟਰ ਸਟ੍ਰੈਟਜੀ ਐਂਡ ਆਪਰੇਸ਼ਨਸ ਤੇਜਿੰਦਰ ਭਾਈ ਹੋਰਾਂ ਨਾਲ ਮੈਂ ਕਮਰੇ 'ਚ ਬੈਠਾ, ਉਹਨਾਂ ਦੇ ਆਫਿਸ ਦੇ ਵਿੱਚ ਬੈਠਾ, ਸਿਰਫ ਇਹ ਡਿਸਕਸ਼ਨ ਹੋ ਰਹੀ ਸੀ ਵੀ ਆਪਾਂ ਕਿੱਥੇ ਖੜ੍ਹੇ ਹਾਂ, ਐਕਸਟੋਰਸ਼ਨਸ ਦੇ ਮਾਮਲੇ ਕਿਹੜੀ ਦਿਸ਼ਾ 'ਚ ਜਾ ਰਹੇ ਆ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੇ ਐਜੂਕੇਟਡ ਗੈਸ ਲਗਾਈ ਜਾ ਰਹੇ ਸੀਗੇ।
ਹੂੰ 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 ਹੂੰ
ਅਸੀਂ ਦੋਹਾਂ ਨੇ ਇੱਕੋ ਟਾਈਮ ਤੇ ਇਹ ਗੱਲ ਕੀਤੀ ਵੀ ਆਪਾਂ ਗੈਸ ਕਦੋਂ ਤਾਈਂ ਲਾਈ ਜਾਵਾਂਗੇ, ਆ ਆਪਾਂ ਪੁਖਤਾ ਤੌਰ ਤੇ ਹਜੇ ਤਾਈਂ ਕੋਈ ਗੱਲ ਹੀ ਨਹੀਂ ਕਰ ਸਕਦੇ, ਦੋ ਹਜ਼ਾਰ ਪੱਚੀ ਦਾ ਐਂਡ ਹੋਣ ਨੂੰ ਆ ਲਿਆ, ਕੀ ਕੁਝ ਹੋ ਲਿਆ।
ਹੂੰ ਜੀ ਬਿਲਕੁਲ। ਹੂੰ
ਉੱਥੋਂ ਇਹ ਪ੍ਰੋਸੈਸ ਸ਼ੁਰੂ ਹੋਇਆ, ਉੱਥੋਂ ਅਸੀਂ ਅਪਰੋਚ ਕੀਤਾ। ਜਿਹੜੇ ਪਹਿਲਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਜਿਹੜੀ B C extortion task force ਹੈ, ਪਰ ਜਿਹੜਾ ਉਹਨਾਂ ਤੋਂ ਉਹ ਆਪਾਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ ਤਸੱਲੀ ਦੇ ਨਾਲ ਕਿ ਉਹਨਾਂ ਦਾ ਕੀ ਜਵਾਬ ਸੀਗਾ, ਕਿਉਂ ਉਹਨਾਂ ਨੇ ਜਵਾਬ ਨਹੀਂ ਦਿੱਤਾ, ਕੀ ਉਹਨਾਂ ਦੇ ਨੰਬਰ ਸੀ ਜੋ ਉਹਨਾਂ ਨੇ ਸ਼ੇਅਰ ਕੀਤੇ। ਪਰ ਉਦੋਂ ਮਗਰੋਂ ਜਿਹੜੀਆਂ ਜੂਰਿਸਡਿਕਸ਼ਨਸ ਨੂੰ ਆਪਾਂ ਅਪਰੋਚ ਕੀਤਾ ਉਹ ਸੀਗੀਆਂ Surrey, Abbotsford, Delta, Langley, Vancouver, Burnaby, New Westminster, Richmond, Kelowna ਤੇ ਕੈਮਲੂਪਸ।
ਹੂੰ
ਇਹਨਾਂ ਦੀ ਚੋਣ ਇਸ ਢੰਗ ਨਾਲ ਕੀਤੀ ਕਿ ਜਿਹੜੀ ਵੱਡੀ ਆਬਾਦੀ ਵਾਲੇ ਜਿਹੜੇ ਖੇਤਰ ਹੈਗੇ ਆ, ਉਹਦੇ 'ਚ ਦੋ ਖੇਤਰ ਤਾਂ ਇਹੋ ਜਿਹੇ ਆ ਗਏ ਜਿਹਦੇ ਵਿੱਚ ਆਪਣੀ ਜਿਹੜੀ ਇੰਡੋ ਕੈਨੇਡੀਅਨ ਭਾਈਚਾਰਾ ਹੈਗਾ ਉਹਦਾ ਆਬਾਦੀ ਦੇ ਵਿੱਚ ਕੀ ਡੋਮੀਨੈਂਸ ਹੈਗੀ ਹੈ।
ਜੀ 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 ਜੀ
ਸੋ ਉਹ ਉਸ ਪ੍ਰਭਾਵ ਵਾਲੇ ਖੇਤਰਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਸਰੀ ਤੇ ਐਬਟਸਫੋਰਡ ਟੌਪ ਤੇ ਆ ਜਾਂਦੇ। ਬਟ ਉਹਦੇ ਨਾਲ ਨਾਲ ਕੀ ਡੈਲਟਾ 'ਚ ਆਪਣੀ ਕਮਿਊਨਿਟੀ ਦੇ ਮੈਂਬਰ ਘੱਟ ਹੈਗੇ, ਕੀ ਲੈਂਗਲੀ ਦੇ ਵਿੱਚ ਘੱਟ ਹੈ, ਕੀ ਵੈਨਕੂਵਰ ਦੇ ਵਿੱਚ ਘੱਟ ਹੈ, ਕੀ ਬਰਨਬੀ ਦੇ ਵਿੱਚ ਘੱਟ ਹੈ, ਕੀ ਨਿਊ ਵੈਸਟ?
ਹੂੰ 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 ਹੂੰ
ਆਪਣੀ ਆਬਾਦੀ ਦੇ ਵਿੱਚ ਅਸਲ ਦੇ ਵਿੱਚ ਆਪਣਾ ਜਿਹੜਾ ਸ਼ੇਅਰ ਹੈਗਾ ਜਾਂ ਆਪਣਾ ਜਿਹੜਾ ਰੇਸ਼ੋ ਹੈਗਾ ਉਹ ਘੱਟ ਕਿਤੇ ਵੀ ਹੋਰ ਨਹੀਂਗਾ।
ਹੂੰ
ਹਾਂ, ਸਰੀ ਤੇ ਐਬਟਸਫੋਰਡ 'ਚ ਜ਼ਿਆਦਾ ਜ਼ਰੂਰ ਹੈ।
ਜੀ ਜੀ
ਸੋ ਉਸ ਹਿਸਾਬ ਦੇ ਨਾਲ ਇਹ ਜਿਹੜੀਆਂ ਜੂਰਿਸਡਿਕਸ਼ਨ ਸੀਗੀਆਂ, ਟੋਟਲ ਦਸ ਜੂਰਿਸਡਿਕਸ਼ਨਸ B C ਦੀਆਂ, ਇਹਨਾਂ ਦੇ ਆਪਾਂ ਨੰਬਰਸ ਬਾਅਦ ਦੇ ਵਿੱਚ ਫਰੋਲਣ ਦੀ ਕੋਸ਼ਿਸ਼ ਕੀਤੀ।
ਜਿਹੜੇ ਨੰਬਰਸ ਨੇ ਜੀ, ਇਹ ਦੱਸੋ ਕੀ ਕਹਾਣੀ ਬਿਆਨ ਕਰਦੇ ਨੇ? ਸਰੀ, ਐਬਟਸਫੋਰਡ ਤੇ ਹੋਰ ਜੁਰਿਸਡਿਕਸ਼ਨਸ ਦੇ ਨੰਬਰਸ ਕੀ ਕਹਿੰਦੇ ਨੇ?
ਨੰਬਰਸ ਜੋ ਕਹਿੰਦੇ ਆ ਨਾ ਵਿਜੇ ਭਾਜੀ, ਮੈਂ ਆਮ ਪ੍ਰੀਟੀ ਸ਼ੋਰ, ਕਿਉਂਕਿ ਨੰਬਰਸ ਜਦੋਂ ਮੇਰੇ ਕੋਲੇ ਆਉਣੇ ਸ਼ੁਰੂ ਹੋਏ ਸੀਗੇ ਮੈਂ ਸਿਰ ਖੁਰਕਣ ਤੇ ਮਜਬੂਰ ਹੋ ਗਿਆ ਸੀ, ਤੇ ਮੈਂ ਹੈਰਾਨ ਨਹੀਂ ਹੋਊਂਗਾ ਜੇ ਤੁਸੀਂ ਤੇ ਜਿਹੜੇ ਆਪਣੇ ਸਰੋਤੇ ਹੈਗੇ ਉਹ ਵੀ ਇੱਕ ਵਾਰੀ ਇਹ ਨੰਬਰ ਸੋਚ ਕੇ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਣਗੀਆਂ।
ਜੀ ਜੀ ਹੂੰ ਹੂੰ
ਸਰੀ ਦੇ ਜਿਹੜੇ ਨੰਬਰਸ ਹੈਗੇ ਟੋਟਲ ਟਵੰਟੀ ਟਵੰਟੀ ਫਾਈਵ ਦੇ ਟਿਲ ਨਵੰਬਰ ਥਰਡ ਟੋਟਲ ਐਕਸਟੋਰਸ਼ਨ ਰਿਲੇਟਡ ਫਾਈਲਸ ਹੈਗੀਆਂ ਇਕਾਸੀ।
ਓਕੇ।
ਇਹਦੇ ਵਿੱਚ ਬਿਆਲੀ ਹੈਗੀਆਂ ਜਿਹੜੀਆਂ ਫਾਈਲਸ, ਉਹ ਹੈਗੀਆਂ ਐਕਸਟੋਰਸ਼ਨ ਰਿਲੇਟਡ ਜਿੱਥੇ ਸ਼ੂਟਿੰਗ ਵੀ ਵਾਪਰੀ। ਉਹਦੇ 'ਚ ਪੈਂਤੀ ਮਾਮਲੇ ਹੈਗੇ ਯੂਨੀਕ, ਸੱਤ ਮਾਮਲੇ ਅਜਿਹੇ ਹੈ ਜਿੱਥੇ ਮਲਟੀਪਲ ਟਾਈਮਸ ਸ਼ੂਟਿੰਗ ਹੋਈਆਂ।
ਹੂੰ ਜੀ ਜੀ
ਆਪਾਂ ਨੂੰ ਸਾਰਿਆਂ ਦੀ ਆਇਡੈਂਟੀਟੀ ਰਿਵੀਲ ਕਰਨ ਦੀ ਲੋੜ ਨਹੀਂ, ਜਿਹੜੇ ਸੱਤ ਹੈਗੇ ਆ ਕੁਛ ਕੁ ਹਾਂ ਕੈਪਸ ਕੈਫੇ ਵਰਗਾ ਹੋ ਗਿਆ ਜਾਂ ਉਸਤਾਦ ਜੀ ਹੋ ਗਿਆ ਜਾਂ ਸਤੀਸ਼ ਜੀ ਹੁਰੀ ਹੋ ਗਏ, ਇਹਨਾਂ ਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਓਪਨਲੀ ਇਹਨਾਂ ਦੇ ਨਾਮ ਸਾਹਮਣੇ ਹੈਗੇ ਆ ਜਿੱਥੇ ਵਾਰ-ਵਾਰ ਗੋਲੀ ਚੱਲੀ।
ਜਿਹਦੇ ਤਿੰਨ ਵਾਰ ਗੋਲੀ ਚੱਲੀ ਯਾ ਯਾ ਹੂੰ
ਹੁਣ ਇਹਦੇ ਵਿੱਚ ਅਰੈਸਟਸ ਜਿਹੜੀਆਂ ਹੈਗੀਆਂ ਐਕਸਟੋਰਸ਼ਨ ਫਾਈਲਸ ਦੇ ਵਿੱਚ, ਉਹ ਹੈਗੀਆਂ ਮਲਟੀਪਲ, ਆਪਾਂ ਨੂੰ ਐਗਜ਼ੈਕਟ ਨੰਬਰ ਨਹੀਂ ਦਿੱਤਾ ਗਾ ਉਹਨਾਂ ਨੇ।
ਹੂੰ ਅੱਛਾ।
ਬਟ ਇਹਦੇ ਵਿੱਚ ਜਿਹੜੇ ਬੀ ਸੀ ਪ੍ਰੋਸੀਕਿਊਸ਼ਨ ਸਰਵਿਸ ਅਨੀਓ ਅਪਰੂਵਡ ਚਾਰजेस ਹੈਗੇ ਆ, ਉਹ ਹੈਗੇ ਆ ਤਿੰਨ। ਹੁਣ ਉਹ ਬੀ ਸੀ ਪ੍ਰੋਸੀਕਿਊਸ਼ਨ ਸਰਵਿਸ ਉਹ ਆਪਦੇ ਆਪ 'ਚ ਇੱਕ ਅ, ਮਸਲਾ ਹੈਗਾ ਜਿਹਨੂੰ ਵੱਡੇ ਪੱਧਰ ਤੇ ਡਿਸਕਸ ਕੀਤਾ ਜਾ ਸਕਦਾ।
ਹੂੰ ਜੀ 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 ਜੀ
ਉਹ ਇੱਕ ਇਹੋ ਜਿਹੀ ਲੇਅਰ ਹੈ ਜਿਹੜੀ ਪੂਰੇ ਕੈਨੇਡਾ ਦੇ ਵਿੱਚ ਦੋ ਹੀ ਸੂਬਿਆਂ 'ਚ ਐਗਜ਼ਿਸਟ ਕਰਦੀ ਹੈ।
ਕਿਊਬੈਕ ਐਂਡ ਬੀ ਸੀ।
ਐਬਸੋਲੂਟਲੀ।
ਹੂੰ
ਸੋ ਇਹਦੇ ਵਿੱਚ ਜਿਹੜੇ ਤਿੰਨ ਜਣਿਆਂ ਤੇ ਬੀ ਸੀ ਪ੍ਰੋਸੀਕਿਊਸ਼ਨ ਸਰਵਿਸ ਨੇ ਚਾਰजेस ਅਪਰੂਵ ਕੀਤੇ, ਉਹ ਛੇ ਅਕਤੂਬਰ ਨੂੰ ਇਹਨਾਂ ਨੇ ਦੱਸਿਆ ਸੀਗਾ ਆਪਾਂ ਨੂੰ, ਤੇ ਉਹ ਇੱਕੋ ਹੀ ਮਾਮਲੇ ਦੇ ਵਿੱਚ ਜਿਹੜੀ ਸਤਾਈ ਮਾਰਚ ਨੂੰ ਇੱਕ ਘਟਨਾ ਵਾਪਰੀ ਸੀ ਇੱਕ ਘਰ ਤੇ ਗੋਲੀ ਚਲਾਉਣ ਦੀ, ਉਹਦੇ ਵਿੱਚ ਤੇਈ ਸਾਲਾ ਮਨਦੀਪ ਗਿੱਧਾ, ਵੀਹ ਸਾਲਾ ਨਿਰਮਾਨਦਰੀ ਨਿਰਮਾਨਦੀਪ ਚੀਮਾ ਤੇ ਛੱਬੀ ਸਾਲਾ ਅਰੁਣਦੀਪ ਸਿੰਘ।
ਜੀ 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 ਜੀ
ਤੇ extortion related homicides in Surrey zero.
ਹੂੰ
ਹੁਣ ਇਹ ਹੈਗੇ ਸਿਰਫ ਸਰੀ ਦੇ ਨੰਬਰ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਅ, ਛੋਟਾ ਜਿਹਾ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਦੱਸਦਾ, ਸਿਰਫ ਅਕਤੂਬਰ ਦੀਆਂ ਇਹਦੇ ਵਿੱਚ ਜਿਹੜੀਆਂ ਫਾਈਲਸ ਹੈਗੀਆਂ ਇਕਿਆਸੀ ਦੇ ਵਿੱਚੋਂ ਅਠਾਈ ਹੈ। ਸਿਰਫ ਅਕਤੂਬਰ ਦੇ ਵਿੱਚ ਅਠਾਈ ਫਾਈਲਸ ਹੈਗੀਆਂ ਐਕਸਟੋਰਸ਼ਨ ਰਿਲੇਟਡ।
ਉਹ ਅੱਛਾ, ਜਿਹੜੀਆਂ ਓਪਨ ਹੋਈਆਂ।
ਉਹਦੇ ਚ ਪਹਿਲੇ ਹਫਤੇ 'ਚ ਛੇ ਫਾਈਲਸ, ਦੂਜੇ ਹਫਤੇ 'ਚ ਛੇ ਫਾਈਲਸ, ਤੀਜੇ ਹਫਤੇ 'ਚ ਪੰਜ ਫਾਈਲਸ, ਚੌਥੇ ਹਫਤੇ 'ਚ ਅੱਠ ਫਾਈਲਸ, ਤੇ ਜਿਹੜਾ ਉਸ ਤੋਂ ਬਾਅਦ ਉਨੱਤੀ, ਤੀਹ, ਇਕੱਤੀ, ਤਿੰਨ ਦਿਨਾਂ ਦੇ ਵਿੱਚ ਤਿੰਨ ਹੋਰ ਫਾਈਲਸ, ਅਠਾਈ ਫਾਈਲਸ ਸਿਰਫ ਅਕਤੂਬਰ ਦੀਆਂ।
ਹੂੰ ਹੂੰ ਜਸਟ ਇਨ ਦਾ ਮੰਥ ਅਕਤੂਬਰ ਦੇ ਇਕੱਤੀ ਦਿਨਾਂ 'ਚ ਅਠਾਈ ਫਾਈਲਾਂ।
ਅਠਾਈ ਫਾਈਲਸ ਹੈ, ਆਲਮੋਸਟ ਵਨ ਫਾਈਲ ਡੇਲੀ ਜੇ ਆਪਾਂ ਔਸਤ ਕੱਢੀਏ ਹੁਣ।
ਹਾਂ ਯਾ ਅੱਛਾ, ਇਹ ਇੱਕ ਹੈਰਾਨੀ ਦੀ ਗੱਲ ਇਹ ਨਹੀਂ ਲੱਗਦੀ ਵੀ ਜੇ ਅਸੀਂ ਦੇਖੋ ਆਲੇ ਦੁਆਲੇ ਦੇ ਹੋਰ ਇਲਾਕੇ ਵੇਖਦੇ ਹਾਂ ਜੀ, ਜਿਵੇਂ ਤੁਸੀਂ ਜੀ ਜ਼ਿਕਰ ਕੀਤਾ ਡੈਲਟਾ ਹੋਇਆ, ਬਰਨਬੀ ਹੈ, ਨਿਊ ਵੈਸਟਮਿੰਸਟਰ ਹੈ, ਵੈਨਕੂਵਰ ਹੈ, ਉੱਥੋਂ ਦੇ ਇਸ ਪਾਰਟਿਕੂਲਰ ਐਂਗਲ ਵਾਲੇ ਜਿਹੜੇ ਐਕਸਟੋਰਸ਼ਨ ਰਿਲੇਟਡ ਫਾਈਲਸ ਦੇ ਨੰਬਰਸ ਨੇ ਉਹ ਨਾਮ ਮਾਤਰ ਨੇ, ਲਗਭਗ ਜ਼ੀਰੋ ਹੀ ਨੇ ਉਹ।
ਜੀ ਯਾ ਐਬਸੋਲੂਟਲੀ, ਮੈਂ ਉਧਰ ਹੀ ਜਾਣ ਲੱਗਿਆ ਸੀ। ਐਬਟਸਫੋਰਡ ਦਾ ਨੰਬਰ ਹੈਗਾ ਬਿਆਲੀ, ਸੱਤ ਹੈਗੇ ਆ ਇਹਦੇ ਚ ਇਹ ਜਿਹੇ ਜਿੱਥੇ ਹਿੰਸਾ ਵਾਪਰੀ, ਗੋਲੀ ਚੱਲੀ, ਉਹਦੇ ਚ ਤਿੰਨ ਮਾਮਲਿਆਂ ਚ ਆਰਸਨ ਵੀ ਸੀਗੀ।
ਹੂੰ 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 ਹੂੰ
ਅਰੈਸਟਸ ਜ਼ੀਰੋ ਹੈਗੀਆਂ, ਐਕਸਟੋਰਸ਼ਨ ਰਿਲੇਟਡ ਹੋਮਿਸਾਈਡਸ ਜ਼ੀਰੋ ਹੈਗੀਆਂ। ਬਟ ਹੁਣ ਆਪਾਂ ਆਪਣੇ ਜਿਹੜੇ ਗੁਆਂਢੀ ਹੋਰ ਇਲਾਕੇ ਹੈਗੇ ਆ, ਸਰੀ ਤੇ ਡੈਲਟਾ ਦਾ, ਆਪਾਂ ਜੇ ਕਿਸੇ ਨਵੇਂ ਬੰਦੇ ਨੂੰ ਇੱਥੇ ਲਿਆਈਏ ਤੇ ਆਪਾਂ ਕਹੀਏ ਵੀ ਇਹਦੇ ਵਿਚਾਲੇ ਦੱਸੋ ਵੀ ਡੈਲਟਾ ਕਿਹੜੇ ਪਾਸੇ ਹੈ ਤੇ ਸਰੀ ਕਿਹੜੇ ਪਾਸੇ ਹੈ, ਉਹ ਬੰਦਾ ਦੱਸ ਨਹੀਂ ਸਕੂਗਾ।
ਉਹਨੂੰ ਫਰਕ ਨਹੀਂ ਪਤਾ ਜੀ।
ਡੈਲਟਾ ਤੇ ਸਰੀ 'ਚ ਫਰਕ ਕੀ ਹੈ ਐਕਸਟੋਰਸ਼ਨ ਫਾਈਲਸ ਦਾ, ਉਹ ਸੁਣ ਕੇ ਜੇ ਤੁਸੀਂ ਹੈਰਾਨ ਨਾ ਹੋ ਜਾਓ। ਚਾਰ ਫਾਈਲਸ ਹੈ ਐਕਸਟੋਰਸ਼ਨ ਰਿਲੇਟਡ ਡੈਲਟਾ ਡੈਲਟਾ ਦੇ ਵਿੱਚ ਟੋਟਲ ਚਾਰ ਫਾਈਲਸ ਜੀ ਦੋ ਹਜ਼ਾਰ ਪੱਚੀ ਦੀਆਂ।
ਟੋਟਲ। ਹੂੰ
ਦੋ ਹਜ਼ਾਰ ਚੌਵੀ ਤੇ ਪੱਚੀ ਨੂੰ ਰਲਾ ਲਓ, ਪੰਜ ਫਾਈਲਸ।
ਹੂੰ
ਇਕਿਆਸੀ ਦੇ ਮੁਕਾਬਲੇ ਤੁਸੀਂ ਚਾਰ ਨੂੰ ਰਲਾ ਕੇ ਦੇਖੋ, ਜੇ ਚਾਰ ਫਾਈਲਸ ਇੱਥੇ ਹੁੰਦੀਆਂ, ਆਪਾਂ ਇੱਥੇ ਬੈਠੇ ਗੱਲ ਵੀ ਨਹੀਂ ਸੀ ਕਰ ਰਹੇ ਹੋਣਾਗਾ, ਕਮਿਊਨਿਟੀ 'ਚ ਕਿਸੇ ਨੇ ਗੱਲ ਨਹੀਂ ਸੀ ਕਰਨੀਗੀ।
ਜੀ ਜੀ
ਇਹਦੇ 'ਚ ਇੱਕ ਫਾਈਲ ਸੀਗੀ ਜਿੱਥੇ ਸ਼ੂਟਿੰਗ ਵਾਪਰੀ ਸੀ, ਹੋਮਿਸਾਈਡ ਜ਼ੀਰੋ ਹੈ।
ਹੂੰ
ਵੈਨਕੂਵਰ ਆਬਾਦੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਖੇਤਰ ਹੈ ਆਪਣੇ ਪੂਰੇ ਸੂਬੇ ਦਾ, ਜ਼ੀਰੋ ਫਾਈਲਸ ਜਿਹੜੀਆਂ ਐਕਸਟੋਰਸ਼ਨ ਰਿਲੇਟਡ, ਜਿੱਥੇ ਇੰਡੋ ਕੈਨੇਡੀਅਨ ਭਾਈਚਾਰੇ ਦੇ ਬਿਜ਼ਨੈਸਸ ਨੂੰ ਇਸ ਢੰਗ ਦੇ ਨਾਲ ਜੋ ਆਪਣੇ ਇੱਥੇ ਘਟਨਾਵਾਂ ਵਾਪਰ ਰਹੀਆਂ ਉਹ ਟਾਰਗੇਟ ਕੀਤਾ ਗਿਆ ਹੋਵੇ।
ਜੀ ਜੀ। ਅੱਛਾ, ਜੇ ਹੁਣ ਸਰੀ ਤੇ ਐਬਟਸਫੋਰਡ ਵਾਲੇ ਨੰਬਰ ਆਪਾਂ ਦੇਖੀਏ, ਇਹ ਤਕਰੀਬਨ ਸਵਾ ਸੌ ਫਾਈਲਾਂ ਬਣਦੀਆਂ ਨਾ ਟੋਟਲ?
ਜੀ, ਇੱਕ ਸੌ ਤੇਈ ਬਣਦੀਆਂ ਜੀ, ਤੇ ਜੇ ਅੱਜ ਤੱਕ ਦੇ ਰਲਾ ਲਾਂਗੇ ਤਾਂ ਉਹ ਹੰਡਰਡ ਪਰਸੈਂਟ ਸਵਾ ਸੌ ਇੱਕ ਸੌ ਤੀਹ ਬਣ ਜਾਣਗੇ।
ਜੀ, ਰਾਈਟ। ਸੋ ਅਰੈਸਟ ਬੜੇ ਘੱਟ ਨੇ, ਹਾਲਾਤ ਗੰਭੀਰ ਨੇ, ਅਰੈਸਟ ਬੜੇ ਘੱਟ ਨੇ।
ਅਰੈਸਟ ਬਹੁਤ ਘੱਟ ਹੈਗੇ ਯਾ।
ਇਹਦੇ ਬਾਰੇ ਕੀ ਗੱਲਬਾਤ ਹੋਈ ਹੈ ਜੀ?
ਇਹਦੇ ਬਾਰੇ ਜੀ ਇਹੀ ਗੱਲ ਹੈਗੀ ਹੈ ਕਿ ਹੁਣ ਤੁਸੀਂ ਇਹੀ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀ, ਰਿਚਮੰਡ ਦਾ ਨੰਬਰ ਕੀ ਹੈਗਾ, ਨਿਊ ਵੈਸਟਮਿੰਸਟਰ 'ਚ ਦੋ ਮਾਮਲੇ ਹੈ, ਬਰਨਬੀ 'ਚ ਜ਼ੀਰੋ ਹੈ, ਐਬਟਸਫੋਰਡ ਤੇ ਜਦੋਂ ਆਪਾਂ ਸਰੀ ਦੇ ਕੰਪੈਰੀਜ਼ਨ ਕਰਦੇ ਹਾਂ ਨੰਬਰਸ ਦਾ ਤੇ ਇੱਕ ਸੌ ਤੇਈ ਮਾਮਲਿਆਂ ਦੀ ਗੱਲ ਕਰਦੇ ਹਾਂ, ਅਰੈਸਟਸ ਕਿੰਨੀ ਹੈ? ਉਣੰਜਾ ਉਹਦੇ 'ਚ ਮਾਮਲੇ ਇਹ ਜਿਹੇ ਜਿੱਥੇ ਸ਼ੂਟਿੰਗ ਵਾਪਰੀ ਹੈ, ਹਿੰਸਾ ਵਾਪਰੀ ਹੈ।
ਹੂੰ
ਅਰੈਸਟਸ ਕਿੰਨੀ ਹੈ? ਸਰੀ ਕਹਿੰਦਾ ਮਲਟੀਪਲ, ਐਬਟਸਫੋਰਡ ਕਹਿੰਦਾ ਜ਼ੀਰੋ, ਚਾਰਜਸ ਅਪਰੂਵਡ ਤਿੰਨ ਲੋਕਾਂ ਤੇ। ਹੁਣ ਤੁਸੀਂ ਅੰਦਾਜ਼ਾ ਲਾਓ ਕਿ ਤਿੰਨ ਲੋਕਾਂ ਤੇ ਜੇ ਚਾਰਜਸ ਅਪਰੂਵਡ ਹੈਗੇ ਆ ਤੇ ਉਣੰਜਾ ਫਾਈਲਸ ਜਿੱਥੇ ਸ਼ੂਟਿੰਗ ਵਾਪਰੀ ਹੈ, ਇੱਕ ਸੌ ਤੇਈ ਫਾਈਲਸ ਦੇ ਵਿੱਚੋਂ ਉਹ ਜਿਹੜੀ ਗਿਣਤੀ ਹੈ ਤਿੰਨ ਦੀ, ਉਹ ਤਕਰੀਬਨ ਜ਼ੀਰੋ ਲੱਗਦੀ ਹੈ, ਉਹ ਤਕਰੀਬਨ ਨਾ ਮਾਤਰ ਲੱਗਦੀ ਹੈ।
ਜੀ। ਹੂੰ
ਹੁਣ ਕਿਵੇਂ ਤੁਸੀਂ ਉਹਦੇ 'ਚ ਕੀ ਹਿੰਡਰੈਂਸ ਕ੍ਰੀਏਟ ਕਰ ਰਹੇ ਹੋ?
ਜੀ।
ਕਿਵੇਂ ਤੁਸੀਂ ਇਹਨਾਂ ਦੋਨਾਂ ਚੀਜ਼ਾਂ ਦੀ ਜਦੋਂ ਤੁਲਨਾਤਮਕ ਢੰਗ ਦੇ ਨਾਲ ਦੇਖੋ, ਮੈਨੂੰ ਹਜੇ ਵੀ ਯਾਦ ਹੈ ਜੀ ਜਿੱਦਣ ਮੈਂ ਲਾਸਟ ਇੰਟਰਵਿਊ ਕੀਤਾ ਆਪਣੇ ਚੀਫ ਨੋਮ ਲਿਪਿੰਸਕੀ ਹੋਣਾ ਹੋਰਾਂ ਦਾ, ਜਿੱਦਣ ਇਹਨਾਂ ਨੇ ਢਾਈ ਲੱਖ ਡਾਲਰ ਦਾ ਇਨਾਮ ਅਨਾਉਂਸ ਕੀਤਾ ਸਿਟੀ ਨੇ ਤੇ ਐਸ ਪੀ ਐਸ ਨੇ ਜਿਹੜੀ ਸਾਂਝੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਉਦਣ ਨੋਮ ਲਿਪਿੰਸਕੀ ਹੋਰਾਂ ਨੂੰ ਮੈਂ ਇੰਟਰਵਿਊ ਕਰਦੇ ਨੇ ਕਿਹਾ, ਮੈਂ ਕਿਹਾ ਜੀ ਗੋਲੀਆਂ ਚੱਲ ਰਹੀਆਂ, ਇਹ ਘਟਨਾਵਾਂ ਵਾਪਰ ਰਹੀਆਂ, ਬਹੁਤ ਵਧੀਆ ਗੱਲ ਹੈ ਤੁਸੀਂ ਇਨਾਮ ਅਨਾਉਂਸ ਕਰ ਰਹੇ ਹੋ, ਬਟ ਗ੍ਰਿਫਤਾਰੀਆਂ ਕਿਉਂ ਨਹੀਂ ਹੋ ਰਹੀਆਂ?
ਹੂੰ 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 ਇਨਾਮ ਜੀ ਸਿਟੀ ਨੇ ਕੀਤਾ ਉਦੋਂ ਜੀ। ਹੂੰ
ਉਹ ਕਹਿੰਦੇ ਟਰਾਂਸਨੈਸ਼ਨਲ, ਕਿਉਂਕਿ ਇਹਦੇ 'ਚ ਜਿਹੜਾ ਐਂਗਲ ਹੈਗਾ ਉਹਦੇ ਕਰਕੇ ਮਾਮਲੇ ਜਿਹੜੇ ਹੈਗੇ ਉਹ ਬੜੇ ਗੁੰਝਲਦਾਰ ਹੈ ਤੇ ਅਰੈਸਟਸ ਜਿਹੜੀਆਂ ਹੈਗੀਆਂ ਉਹ ਮੁਸ਼ਕਲ ਹੋ ਜਾਂਦੀਆਂ।
ਹੂੰ
ਮੈਂ ਉਹਨਾਂ ਨੂੰ ਅੱਗਿਓਂ ਫੋਲੋ ਅਪ ਕੁਐਸਚਨ ਕੀਤਾ, ਮੈਂ ਕਿ ਮੰਨ ਲਿਆ ਟਰਾਂਸਨੈਸ਼ਨਲ ਕ੍ਰਾਈਮ ਹੈ, ਅਸੀਂ ਇਹ ਕਹਿ ਹੀ ਨਹੀਂ ਰਹੇ ਕਿ ਜਿਹਨੇ ਹੁਕਮ ਦਿੱਤਾ ਉਹਨੂੰ ਜਾ ਕੇ ਫੜੋ।
ਹੂੰ ਹੂੰ
ਗੋਲੀਆਂ ਤਾਂ ਡਰੋਨ ਤੋਂ ਨਹੀਂ ਚੱਲ ਰਹੀਆਂ, ਗੋਲੀਆਂ ਚਲਾਉਣ ਵਾਲੇ ਤਾਂ ਇੱਥੇ ਦੁਕਾਨਾਂ ਦੇ ਮੂਹਰੇ ਖੜ੍ਹ ਕੇ ਗੋਲੀਆਂ ਚਲਾ ਕੇ ਜਾ ਰਹੇ ਆ, ਤਾਂ ਉਹਨਾਂ ਨੂੰ ਤਾਂ ਫੜੋ, ਉਹਨਾਂ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ?
ਹਾਂ, ਟ੍ਰਿਗਰ ਤਾਂ ਕੋਈ ਇੱਥੇ ਪੁੱਲ ਕਰ ਰਿਹਾ। ਹੂੰ
ਫਿਰ ਗੋਲਮੋਲ ਜਵਾਬ ਆਉਣ ਲੱਗ ਜਾਂਦੇ।
ਹੂੰ
ਸੋ ਇਹ ਜਿਹੜੇ ਨੰਬਰਸ ਹੈਗੇ ਨੇ ਇਹ ਬੇਸਿਕਲੀ ਇਹੀ ਕਹਾਣੀ ਬਿਆਨ ਕਰਦੇ ਆ। ਤੁਸੀਂ ਅੰਦਾਜ਼ਾ ਲਾ ਕੇ ਦੇਖੋ ਕਿ ਐਬਟਸਫੋਰਡ ਤੇ ਸਰੀ ਦੋ ਦੋ ਥਾਂ ਜਿਹੜੇ, ਇਹਨਾਂ ਦਾ ਟੋਟਲ ਹੈਗਾ ਇੱਕ ਸੌ ਤੇਈ।
ਜੀ ਹੂੰ ਹੂੰ
ਤੁਸੀਂ ਜੇ ਵੈਨਕੂਵਰ, ਬਰਨਬੀ, ਨਿਊ ਵੈਸਟਮਿੰਸਟਰ ਤੇ ਡੈਲਟਾ, ਚਾਰ ਜੂਰਿਸਡਿਕਸ਼ਨਸ ਜਿਹੜੀਆਂ ਆਪਣੀਆਂ ਗੁਆਂਢੀ ਜੂਰਿਸਡਿਕਸ਼ਨਸ, ਉਹਨਾਂ ਦਾ ਟੋਟਲ ਰਲਾਓ ਛੇ ਮਾਮਲੇ ਬਣਦੇ ਆ, ਛੇ ਮਾਮਲੇ ਚਾਰ ਜੂਰਿਸਡਿਕਸ਼ਨਸ ਦੇ,
ਸਿਰਫ ਯਾ ਤੇ ਇੱਥੇ ਤੇ ਇੱਥੇ ਇਕੱਲੇ ਅਕਤੂਬਰ ਅਕਤੂਬਰ ਅਠਾਈ ਮਾਮਲੇ ਸਰੀ 'ਚ ਹੋ ਗਏ
ਕੱਲੇ ਅਕਤੂਬਰ ਦੇ ਅਠਾਈ ਮਾਮਲੇ ਸਰੀ ਦੇ ਵਿੱਚ ਹੈ। ਸੋ ਬੇਸਿਕਲੀ ਇਹ ਜੀ ਇਸੇ ਕਰਕੇ ਇੰਪੋਰਟੈਂਟ ਸੀਗੀ ਇਹ ਸਾਰੀ ਪੜਤਾਲ ਕਰਨੀ ਤੇ ਇਹ ਨੰਬਰਸ ਲਿਆਉਣੇ, ਕਿਉਂਕਿ ਆਪਾਂ ਐਜੂਕੇਟਡ ਗੈਸਸ ਤੋਂ ਬਾਹਰ ਨਿਕਲ ਸਕਦੇ।
ਜੀ। ਜੀ,
ਆਪਾਂ ਜਦੋਂ B C B C B C ਦੀ ਗੱਲ ਕਰਦੇ ਹਾਂ, ਇਹ B C ਦੀ ਪ੍ਰੋਬਲਮ ਘੱਟ ਤੇ ਸਰੀ ਐਬਟਸਫੋਰਡ ਦੀ ਪ੍ਰੋਬਲਮ ਜ਼ਿਆਦਾ ਜਾਪਦੀ ਹੈ।
ਸਰੀ ਐਬਟਸਫੋਰਡ ਦੀ ਪ੍ਰੋਬਲਮਸ ਆ। ਬਿਲਕੁਲ ਬਿਲਕੁਲ।
ਯਾ
WhatsApp ਤੇ ਇੱਕ ਮੈਸੇਜ ਆਇਆ, ਉਹ ਕਹਿੰਦੇ ਵੀ ਜਿਹੜਾ ਐਬਟਸਫੋਰਡ ਦੇ ਵਿੱਚ ਦਰਸ਼ਨ ਸਾਹਸੀ ਦਾ ਕਤਲ ਹੋਇਆ ਜਾਂ ਸਰੀ ਦੇ ਵਿੱਚ ਇੱਕ ਸਤਵਿੰਦਰ ਸ਼ਰਮਾ ਦਾ ਕਤਲ ਹੋਇਆ ਸੀ, ਵੀ ਉਹ ਮਾਮਲੇ ਤੇ ਐਕਸਟੋਰਸ਼ਨ ਨਾਲ ਹੀ ਜੁੜਦੇ ਸੀ, ਪਰ ਉਹ ਹਜੇ ਕਿਉਂਕਿ ਸਿੱਧੇ ਸਿੱਧੇ ਤੌਰ ਤੇ ਉਹਦੀ ਪੁਸ਼ਟੀ ਪੁਲਿਸ ਉਹਦੀ ਐਕਸਟੋਰਸ਼ਨ ਦੇ ਮਾਮਲੇ ਨਾਲ ਜੋੜ ਕੇ ਪੁਸ਼ਟੀ ਨਹੀਂ ਕਰ ਰਹੀ ਉਹਦੀ?
ਜੀ ਹੂੰ ਜੀ ਨਹੀਂ ਕੀਤੀ ਗਈ। ਉਹਦੇ 'ਚ ਇੱਕ ਬੜਾ ਸਪਸ਼ਟ ਹੈਗਾ ਐਂਡ ਦਰਸ਼ਨ ਸਾਸੀ ਹੋਰਾਂ ਦਾ ਤਾਂ ਆਪਾਂ ਕਿਉਂਕਿ ਆਪ ਆਏ ਹਿੱਟ ਦੇ ਨਾਲ ਆਪਾਂ ਸੰਪਰਕ ਕੀਤਾ ਤੇ ਆਪਾਂ ਉੱਥੋਂ ਜਿਹੜੇ ਉਹਨਾਂ ਦੇ ਅਧਿਕਾਰੀ ਹੈਗੇ ਆ ਉਹਨਾਂ ਦੇ ਨਾਲ ਐਕਸਕਲੂਸਿਵ ਇੰਟਰਵਿਊ ਕਰਕੇ ਆਪਾਂ ਉਹ ਆਪਾਂ ਯੂਜ਼ ਵੀ ਕੀਤਾ ਸੀਗਾ, ਆਪਣੇ ਔਨ ਏਅਰ we use ਕੀਤਾ, ਵੈਬਸਾਈਟ 'ਤੇ ਵੀ ਯੂਜ਼ ਕੀਤਾ।
ਹਾਂ ਜੀ ਜੀ
ਉਹਨਾਂ ਦਾ ਸਪਸ਼ਟ ਕਹਿਣਾ ਸੀਗਾ ਕਿ ਇਹ ਮਾਮਲਾ ਜਿਹੜਾ ਹੈਗਾ ਐਕਸਟੋਰਸ਼ਨ ਨਾਲ ਰਿਲੇਟਡ ਨਹੀਂ ਗਾ।
ਹੂੰ
ਉਹਨਾਂ ਨੇ ਪਰਿਵਾਰ ਨਾਲ ਵੀ ਸੰਪਰਕ ਬਣਾਇਆ ਹੋਇਆ, ਹੋਰ ਬਾਕੀ ਸਾਰੀ ਜਾਣਕਾਰੀ ਉਹਨਾਂ ਕੋਲ ਹੈਗੀ ਹੈ। ਦੋ ਚੀਜ਼ਾਂ ਵਿਜੇ ਭਾਜੀ, ਇੱਕ ਤਾਂ ਇਹ ਕਿ ਕੋਈ ਕਲੇਮ ਕਰ ਰਿਹਾ, ਕਲੇਮ ਕੋਈ ਹੋਰ ਚੀਜ਼ ਹੈ, ਬਟ ਜਿਹੜੀ ਪੁਸ਼ਟੀ ਹੋਈ ਵੀ ਹੈ ਮਾਮਲਿਆਂ ਦੀ ਉਹ ਇੱਕ ਵੱਖਰੀ ਚੀਜ਼ ਹੈ।
ਹੂੰ ਜੀ ਜੀ
ਸੋ ਕਿਸੇ ਦੇ ਕਲੇਮ ਕਰਨ ਦੇ ਨਾਲ ਪੁਲਿਸ ਨੇ ਉਸ ਚੀਜ਼ ਨਾਲ ਉਹਦਾ ਕਨੈਕਸ਼ਨ ਨਹੀਂ ਜੋੜਨਾ ਗਾ।
ਜੀ ਜੀ ਜੀ
ਪੁਲਿਸ ਨੇ ਆਪਦੀ ਇਨਵੈਸਟੀਗੇਸ਼ਨ ਕਰਨੀ ਹੈ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਚਾਰਜਸ ਜਿਹੜੇ ਹੈਗੇ ਤੇ ਉਹ ਮਾਮਲਾ ਜਿਹੜਾ ਹੈਗਾ ਉਹ ਕੀ ਐਕਸਟੋਰਸ਼ਨ ਰਿਲੇਟਡ ਹੈਗਾ ਕਿ ਨਹੀਂ, ਉਹਦਾ ਫੈਸਲਾ ਕੀਤਾ ਜਾਊਗਾ। ਸੋ ਬੇਸਿਕਲੀ ਐਬਸੋਲੂਟਲੀ।
ਹੂੰ ਉਹ ਇਨਵੈਸਟੀਗੇਸ਼ਨ ਦਾ। ਹੂੰ
ਸੋ ਇੰਜਰੀਜ਼ ਜਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਐਕਸਟੋਰਸ਼ਨ ਰਿਲੇਟਡ, ਉਹ ਇੱਕ ਹੈਗਾ ਬੀਸੀ ਦੇ ਵਿੱਚ, ਵੋਲੀ ਦੇ ਵਿੱਚ, ਯੈਸ, ਜਿਹੜੀ ਘਰੇ ਲੜਕੀ ਪਈ ਸੀਗੀ ਆਪਦੀ ਐਂਡ ਉਹਨਾਂ ਦੇ ਪਿਆਂ ਤੇ ਆਰਾਮ ਕਰਦੇ ਦੇ ਆਪਦੇ ਘਰ ਦੇ ਵਿੱਚ ਸੁਰੱਖਿਅਤ ਮਾਹੌਲ ਦੇ ਵਿੱਚ, ਉੱਥੇ ਬਾਹਰੋਂ ਚਲਾਈਆਂ ਹੋਈਆਂ ਗੋਲੀਆਂ, one shot hit her.
ਜਿਹੜਾ ਸਰੀ ਦੇ ਵਿੱਚ ਇੱਕ ਲੜਕੀ ਨੂੰ, ਜੀ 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 ਢਿੱਡ 'ਚ ਗੋਲੀ ਲੱਗੀ ਸੀ। ਹਾਂ ਜੀ ਜੀ ਜੀ।
ਸੋ
ਅੱਛਾ, ਹੁਣ ਜਦੋਂ ਤੁਸੀਂ ਇਹ ਸਾਰੀ ਗੱਲਬਾਤ ਕੀਤੀ ਜੀ, ਦਸ ਵੱਖੋ ਵੱਖਰੀਆਂ ਜੁਰਿਸਡਿਕਸ਼ਨਸ ਦੇ ਅਫਸਰਾਂ ਤੱਕ ਪਹੁੰਚ ਕੀਤੀ ਆ, ਜਿਹੜੀ ਆ ਟਾਸਕ ਫੋਰਸ ਬਣੀ ਆ, ਉਹਨਾਂ ਨੇ ਕੀ ਜਵਾਬ ਦਿੱਤਾ ਸੀ, ਮੈਂ ਇਹ ਜ਼ਰੂਰ ਜਾਣਨਾ ਚਾਹੁੰਦਾ, ਕਿਉਂਕਿ ਪਰਪਸ ਤੇ ਟਾਸਕ ਫੋਰਸ ਸਥਾਪਿਤ ਕਰਨ ਦਾ ਇਹ ਸੀ ਨਾ ਕਿ ਇੱਕ ਅੰਬ੍ਰੇਲਾ ਆਰਗੇਨਾਈਜੇਸ਼ਨ ਬਣ ਗਈ, ਹੁਣ ਇਹਨਾਂ ਦੀ ਛਤਰ ਛਾਇਆ ਹੇਠ ਸਾਰੀਆਂ ਇਨਵੈਸਟੀਗੇਸ਼ਨਸ ਹੋਣਗੀਆਂ। ਸਰੀ ਦੀ ਲਹਿਦੀ ਟਾਸਕ ਫੋਰਸ ਹੈ, ਐਬਸਫੋਰਡ ਵਾਲਿਆਂ ਦੀ ਲਹਿਦੀ ਆ, ਇੱਕ ਆ ਬੀਸੀ ਵਾਲੀ ਅਲੱਗ ਆ। ਉਹ ਕੀ ਜਵਾਬ ਸੀਗਾ?
ਵਿਜੇ ਭਾਜੀ, ਤੁਸੀਂ ਦੇਖੋ ਟਾਸਕ ਫੋਰਸ ਦੀ ਆਪਾਂ ਉਦਣ ਗੱਲ ਕਰ ਰਹੇ ਹਾਂ ਜਿੱਦਣ ਇਸ ਟਾਸਕ ਫੋਰਸ ਨੂੰ ਸਥਾਪਿਤ ਕੀਤੀ ਨੂੰ ਐਗਜ਼ੈਕਟਲੀ ਪੰਜਾਹ ਡੇਜ਼ ਹੋ ਗਏ ਆ। ਸੋ ਇੱਕ ਲੈਂਡਮਾਰਕ ਨੰਬਰ ਹੈਗਾ ਉਹਨਾਂ ਵਾਸਤੇ ਵੀ।
ਹੂੰ
ਪੰਜਾਹ ਦਿਨਾਂ 'ਚ ਆਪਾਂ ਉਮੀਦ ਕਰਦੇ ਹਾਂ ਕਿ ਘੱਟੋ ਘੱਟ ਸਾਡੇ ਕੋਲੇ ਜਿਹੜੀਆਂ ਬੁਨਿਆਦੀ ਕੁਝ ਚੀਜ਼ਾਂ ਹੈਗੀਆਂ ਉਹਦਾ ਤਾਂ ਜਵਾਬ ਦੇਣ ਜੋਗੇ ਜਿਹੜੇ ਟਾਸਕ ਫੋਰਸ ਦੇ ਮੈਂਬਰਸ ਹੈਗੇ ਆ ਜਾਂ ਉਹਨਾਂ ਦੇ ਜਿਹੜੇ ਜਵਾਬ ਦੇ ਅਧਿਕਾਰੀ ਹੈਗੇ ਆ ਉਹ ਦੇ ਸਕਦੇ।
ਜੀ ਹੋਣਗੇ।
ਬਟ Connect ਐਫ ਐਮ ਨੇ ਅਠਾਈ ਅਕਤੂਬਰ ਨੂੰ, ਜਿਹੜਾ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ, ਮੈਂ ਤੇ ਤੇਜਿੰਦਰ ਭਾਈ ਜਿੱਦਣ ਗੱਲ ਕਰਦੇ ਸੀ, ਅਠਾਈ ਅਕਤੂਬਰ ਨੂੰ ਇੱਕ ਸਵਾਲਾਂ ਦੀ ਲੜੀ ਤਿਆਰ ਕਰਕੇ ਉਹਨਾਂ ਕੋਲੇ ਭੇਜੀ ਸੀ। ਮਾਫੀ ਚਾਹੁੰਦਾ ਜੀ, ਉਹ ਜੇ ਇਹਦਾ ਸਾਨੂੰ ਜਵਾਬ ਦੇ ਦਿਓ। ਉਹ ਸਵਾਲਾਂ ਦੇ ਵਿੱਚ ਬੁਨਿਆਦੀ, ਸੋ that ਆਪਣੇ ਸਾਰੇ ਸਰੋਤਿਆਂ ਨੂੰ ਪਤਾ ਹੋਵੇ ਪੁੱਛਿਆ ਕੀ ਸੀਗਾ। ਇੱਕ ਮੇਲ ਰਾਹੀਂ ਸੂਬੇ 'ਚ ਐਕਸਟੋਰਸ਼ਨ ਦੇ ਕੁੱਲ ਮਾਮਲਿਆਂ ਦੀ ਜਾਣਕਾਰੀ ਪੁੱਛੀ, ਸੂਬੇ 'ਚ ਇਹਨਾਂ ਮਾਮਲਿਆਂ ਸੰਬੰਧੀ ਕੁੱਲ ਗ੍ਰਿਫਤਾਰੀਆਂ ਕਿੰਨੀਆਂ, ਇਹਨਾਂ ਮਾਮਲਿਆਂ ਦੀ ਸ਼ਹਿਰੀ ਇਲਾਕਿਆਂ ਸੰਬੰਧੀ ਬ੍ਰੇਕਡਾਊਨ ਕਰਕੇ ਜੇ ਉਹ ਜਾਣਕਾਰੀ ਦੇ ਸਕਦੇ ਉਹ ਮੰਗੀ ਸੀ, ਤੇ ਇਹਨਾਂ ਹੀ ਮਾਮਲਿਆਂ ਨਾਲ ਸੰਬੰਧਿਤ ਕੁੱਲ ਸ਼ੂਟਿੰਗ ਦੀਆਂ ਘਟਨਾਵਾਂ ਕਿੰਨੀਆਂ ਇਹਦੀ ਜਾਣਕਾਰੀ ਮੰਗੀ ਸੀ।
ਹੂੰ
ਸੋ ਇਹਦੇ ਜਵਾਬ ਦੇ ਵਿੱਚ ਜਿਹੜਾ ਲੱਭੋ ਲੁਬਾਬ ਹੈਗਾ, ਜਿਹੜਾ ਆਪਣੇ ਕੋਲੇ ਜਵਾਬ ਆਇਆ ਸੀਗਾ ਟਾਸਕ ਫੋਰਸ ਵਾਲਿਆਂ ਦਾ, ਉਹਨਾਂ ਨੇ ਆਪਣੇ ਨਾਲ ਇੱਕ ਵੀ ਅੰਕੜਾ ਸਾਂਝਾ ਨਹੀਂ ਕੀਤਾ ਜੀ, not even a single figure.
ਹੂੰ
ਅਧਿਕਾਰਤ ਈਮੇਲ ਦੇ ਜਵਾਬ ਦੇ ਵਿੱਚ ਅਫਸਰ ਨੇ ਆਖਿਆ ਸੀਗਾ ਵੀ ਮਾਮਲਿਆਂ ਦੀ ਜਿਹੜੀ ਜਾਂਚ ਹੈਗੀ ਹੈ ਉਹ ਗੁੰਝਲਦਾਰ ਹੈਗੀ ਹੈ ਤੇ ਸਪੈਸੀਫਿਕ ਡੇਟਾ ਦੇ ਵਿੱਚ ਨੋ ਡਾਊਟ ਇੰਟਰਸਟ ਹੈਗਾ ਲੋਕਾਂ ਦਾ, ਪਰ ਇੰਟਰਸਟ ਦੇ ਬਾਵਜੂਦ ਹਾਲ ਦੀ ਘੜੀ ਸਟੈਟਿਸਟਿਕਸ ਜਿਹੜੇ ਹੈਗੇ ਆ ਉਹ ਪ੍ਰਦਾਨ ਕਰਨਾ ਸਥਿਤੀ ਦੀ ਕੰਪਲੈਕਸਿਟੀ ਤੇ ਸਕੋਪ ਦੀ ਸਹੀ ਤਸਵੀਰ ਪੇਸ਼ ਨਹੀਂ ਕਰੂਗਾ।
ਪੇਸ਼ ਨਹੀਂ ਕਰੇ ਸਨ।
ਸੋ ਇਹ ਉਹਦਾ ਲੱਭੋ ਲੁਬਾਬ ਸੀਗਾ ਜਿਹੜੀ ਉਹ ਪੂਰੀ ਈਮੇਲ ਸੀਗੀ।
ਹੂੰ
ਉਸ ਈਮੇਲ ਤੋਂ ਬਾਅਦ ਮੈਂ, ਵਿਜੇ ਭਾਜੀ, ਮੈਂ ਜੈਨੂਇਨਲੀ ਦੱਸਦਾ, ਮੈਂ ਇੱਕ ਵਾਰੀ ਨਿਰਾਸ਼ ਹੋਇਆ ਤੇ ਮੈਨੂੰ ਐਂ ਲੱਗਿਆ ਵੀ ਗਿਵ ਅਪ, ਵੀ ਠੀਕ ਆ, ਬਸ ਬਹੁਤ ਹੋ ਗਿਆ, ਲੀਵ it, ਵੀ ਇਹਨਾਂ ਤੋਂ ਮੈਂ ਨਹੀਂ ਉਮੀਦ ਲਗਾ ਸਕਦਾ ਹੋਰ।
ਹੂੰ ਹੂੰ ਹੂੰ
ਬਟ ਫਿਰ ਜਦੋਂ ਸੋਮਵਾਰ ਨੂੰ ਵਾਪਸ ਆਏ, ਪਿਛਲੇ ਸ਼ੁੱਕਰਵਾਰ ਦੀ ਗੱਲ, ਸੋਮਵਾਰ ਨੂੰ ਦਫ਼ਤਰ ਆ ਕੇ ਮੈਂ ਕਿਹਾ ਵੀ ਜੇ ਇੱਕ ਨੇ ਜਵਾਬ ਨਹੀਂ ਦਿੱਤਾ ਤੇ ਹੋਰ ਕਿੰਨੀਆਂ ਜੂਰਿਸਡਿਕਸ਼ਨਸ, ਆਪਾਂ ਆਪਦੇ ਨਹੀਂ ਟਰਾਈ ਕਰਨੀ ਜਾਰੀ ਰੱਖਾਂਗੇ।
ਬਾਕੀਆਂ ਨੂੰ ਪੁੱਛਿਆ।
We need to be accountable for our job.
ਹੂੰ
ਉਹ ਜੇ ਨਹੀਂ ਕੁਝ ਕਰ ਰਹੇ ਗਏ, ਉਹਨਾਂ ਨੇ ਆਪਾਂ ਨੂੰ ਇੱਕ ਜਵਾਬ ਨਹੀਂ ਦਿੱਤਾਗਾ, ਆਪਾਂ ਤਾਂ ਕਰੀਏ, ਆਪਾਂ ਆਪਣੇ ਲੋਕਾਂ ਤਾਈਂ ਜਾਣਕਾਰੀ ਪਹੁੰਚਾਈਏ।
ਜੀ, ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਨੀ। ਜੀ
ਉਹਦੇ ਤੋਂ ਬਾਅਦ ਫਿਰ ਆਪਾਂ ਇਹ ਦਸ ਜੂਰਿਸਡਿਕਸ਼ਨਸ ਸ਼ਾਰਟਲਿਸਟ ਕਰਕੇ ਉਹਨਾਂ ਤਾਈਂ ਪਹੁੰਚ ਕੀਤੀ ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਸਥਿਤੀ ਕੀ ਹੈ, ਬੀ ਸੀ ਦੀ ਸਥਿਤੀ ਕੀ ਹੈ ਤੇ ਸਰੀ ਤੇ ਐਬਟਸਫੋਰਡ ਦੀ ਸਥਿਤੀ ਕੀ ਹੈ।
ਜੀ ਹੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ for taking this deeper dive into this and hopefully ਜਿਹੜੇ ਆਹ ਨੰਬਰਸ ਨੇ ਮਾਮਲਿਆਂ ਦੀ ਤੁਸੀਂ ਗਿਣਤੀ ਦੱਸੀ ਆ, ਇਹਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਹੋ ਕੇ, ਅਰੈਸਟਸ ਹੋ ਕੇ ਕਨਵਿਕਸ਼ਨਸ ਵੀ ਹੋਣ।
ਯਾ
ਐਂਡ ਸਭ ਤੋਂ ਵੱਡੀ ਗੱਲ ਕਿ ਜਿਹੜੇ ਆਹ ਟਾਸਕ ਫੋਰਸ ਬਣਨ ਤੋਂ ਬਾਅਦ ਵੀ ਵਾਰਦਾਤਾਂ ਦੀ ਗਿਣਤੀ ਦੇ ਗਿਣਤੀ ਫੇਰ ਵੀ ਚੱਲਦੀ ਰਹੀ ਹੈ ਨਾ, ਵਾਰਦਾਤਾਂ ਫੇਰ ਵੀ ਹੁੰਦੀਆਂ ਰਹੀਆਂ ਨੇ, ਇਹਨੂੰ ਠੱਲ ਪਏ ਤਾਂ ਕਿ ਸੁੱਖ ਦਾ ਸਾਹ ਆਵੇ, ਲਾਅ ਐਂਡ ਆਰਡਰ ਬਹਾਲ ਹੋਵੇ।
ਰਾਈਟ। ਤੇ ਜੇ ਠੱਲ ਨਹੀਂ ਵੀ ਪੈਂਦੀ, ਘੱਟੋ ਘੱਟ ਗ੍ਰਿਫਤਾਰੀਆਂ ਤਾਂ ਹੋਣ।
ਜੀ ਜੀ ਪਰ ਠੱਲ ਵੀ ਪਏ, I think ਉਹ ਵੀ ਬੜਾ ਜ਼ਰੂਰੀ।
ਯਾ ਐਬਸੋਲੂਟਲੀ।
ਜੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, thank you Parvez ਜੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਭਾਜੀ।